ਇਹਦੀ ਸਰ ਹਾਲਤ ਬਹੁਤ, ਉਹ ਦੇਖੋ ਸਾਹਮਣੇ ਟੁੱਟਿਆ ਪਿਆ ਹੈ ਤੇ ਬਹੁਤ ਖਰਾਬ ਹਾਲਤ 'ਚ ਹੈ। ਇਹਨੂੰ ਜਾਂ ਤਾਂ ਸੈੱਟ ਕਰਵਾਇਆ ਜਾਏ ਜਾਂ ਨਾ ਲਾਇਆ ਜਾਏ।
ਤਾਂ ਇਹ ਕੀ ਨੇ?
ਸਰ, ਹਾਲਾਤ ਤਾਂ ਬਹੁਤ ਮਾੜੇ ਆ, ਕਿਸੇ ਟਾਈਮ ਵੀ ਸੜਕ ਹਾਦਸਾ ਹੋ ਸਕਦਾ ਹੈ ਕਿਉਂਕਿ ਵੱਡੇ ਰੋਡ ਤੇ ਹੈ ਤੇ ਕੋਈ ਪਤਾ ਨਹੀਂ ਕਿਸ ਟਾਈਮ ਇਹਦਾ ਨੁਕਸਾਨ ਹੋਏ ਨਾ ਹੋਵੇ ਨਾ। ਤੇ ਸਾਹਮਣੇ ਉਹ ਦਰਖਤ ਵੀ ਹੈਗਾ ਹੈ।
ਦਰਖਤ ਅੜਿਆ ਹੋਇਆ ਹੈ।
ਹਾਂਜੀ, ਉਹਦੇ ਕਰਕੇ ਇਹ ਰੁਕਿਆ ਹੋਇਆ ਹੈ। ਮੇਰਾ ਕੋਈ ਪਤਾ ਨਹੀਂ ਇਹਦਾ ਕਦੋਂ ਵੀ ਇਹ ਥੱਲੇ ਆ ਕੇ ਡਿੱਗ ਸਕਦਾ ਹੈ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਜੀ।
ਇਹ ਕਿਹੜਾ ਰੋਡ ਹੈ ਜਿਹੜਾ?
ਇਹ ਸੈਣੀ ਵਾਲਾ ਬਾਰਡਰ ਰੋਡ ਹੈ।
ਕਿੰਨੀ ਕੁ ਆਵਾਜਾਈ ਹੈ?
ਆਵਾਜਾਈ ਇਸ ਵਿੱਚ ਸਰ ਕਾਫੀ ਜ਼ਿਆਦਾ ਹੈ ਜੀ।
ਕੀ ਮੰਗ ਕਰਦੇ ਹੋ?
ਸਰ, ਇਹਨੂੰ ਜਾਂ ਤਾਂ ਨਵਾਂ ਲਾਇਆ ਜਾਏ ਤੇ ਜਾਂ ਇਹਦੀ ਮੇਨਟੇਨੈਂਸ ਕੀਤੀ ਜਾਏ। ਇਹਦੀ ਸਰ ਹਾਲਤ ਬਹੁਤ, ਉਹ ਦੇਖੋ ਸਾਹਮਣੇ ਟੁੱਟਿਆ ਪਿਆ ਹੈ ਤੇ ਬਹੁਤ ਖਰਾਬ ਹਾਲਤ 'ਚ ਹੈ। ਇਹਨੂੰ ਜਾਂ ਤਾਂ ਸੈੱਟ ਕਰਵਾਇਆ ਜਾਏ ਜਾਂ ਨਾ ਲਾਇਆ ਜਾਏ।
ਤਾਂ ਇਹ ਕੀ ਨੇ?
ਸਰ, ਹਾਲਾਤ ਤਾਂ ਬਹੁਤ ਮਾੜੇ ਆ, ਕਿਸੇ ਟਾਈਮ ਵੀ ਸੜਕ ਹਾਦਸਾ ਹੋ ਸਕਦਾ ਹੈ ਕਿਉਂਕਿ ਵੱਡੇ ਰੋਡ ਤੇ ਹੈ ਤੇ ਕੋਈ ਪਤਾ ਨਹੀਂ ਕਿਸ ਟਾਈਮ ਇਹਦਾ ਨੁਕਸਾਨ ਹੋਏ ਨਾ ਹੋਵੇ ਨਾ। ਤੇ ਸਾਹਮਣੇ ਉਹ ਦਰਖਤ ਵੀ ਹੈਗਾ ਹੈ।
ਦਰਖਤ ਅੜਿਆ ਹੋਇਆ ਹੈ।
ਹਾਂਜੀ, ਉਹਦੇ ਕਰਕੇ ਇਹ ਰੁਕਿਆ ਹੋਇਆ ਹੈ। ਮੇਰਾ ਕੋਈ ਪਤਾ ਨਹੀਂ ਇਹਦਾ ਕਦੋਂ ਵੀ ਇਹ ਥੱਲੇ ਆ ਕੇ ਡਿੱਗ ਸਕਦਾ ਹੈ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਜੀ।
ਇਹ ਕਿਹੜਾ ਰੋਡ ਹੈ ਜਿਹੜਾ?
ਇਹ ਸੈਣੀ ਵਾਲਾ ਬਾਰਡਰ ਰੋਡ ਹੈ।
ਕਿੰਨੀ ਕੁ ਆਵਾਜਾਈ ਹੈ?
ਆਵਾਜਾਈ ਇਸ ਵਿੱਚ ਸਰ ਕਾਫੀ ਜ਼ਿਆਦਾ ਹੈ ਜੀ।
ਕੀ ਮੰਗ ਕਰਦੇ ਹੋ?
ਸਰ, ਇਹਨੂੰ ਜਾਂ ਤਾਂ ਨਵਾਂ ਲਾਇਆ ਜਾਏ ਤੇ ਜਾਂ ਇਹਦੀ ਮੇਨਟੇਨੈਂਸ ਕੀਤੀ ਜਾਏ। ਇਹਦੀ ਸਰ ਹਾਲਤ ਬਹੁਤ, ਉਹ ਦੇਖੋ ਸਾਹਮਣੇ ਟੁੱਟਿਆ ਪਿਆ ਹੈ ਤੇ ਬਹੁਤ ਖਰਾਬ ਹਾਲਤ 'ਚ ਹੈ। ਇਹਨੂੰ ਜਾਂ ਤਾਂ ਸੈੱਟ ਕਰਵਾਇਆ ਜਾਏ ਜਾਂ ਨਾ ਲਾਇਆ ਜਾਏ।
ਤਾਂ ਇਹ ਕੀ ਨੇ?
ਸਰ, ਹਾਲਾਤ ਤਾਂ ਬਹੁਤ ਮਾੜੇ ਆ, ਕਿਸੇ ਟਾਈਮ ਵੀ ਸੜਕ ਹਾਦਸਾ ਹੋ ਸਕਦਾ ਹੈ ਕਿਉਂਕਿ ਵੱਡੇ ਰੋਡ ਤੇ ਹੈ ਤੇ ਕੋਈ ਪਤਾ ਨਹੀਂ ਕਿਸ ਟਾਈਮ ਇਹਦਾ ਨੁਕਸਾਨ ਹੋਏ ਨਾ ਹੋਵੇ ਨਾ। ਤੇ ਸਾਹਮਣੇ ਉਹ ਦਰਖਤ ਵੀ ਹੈਗਾ ਹੈ।
ਦਰਖਤ ਅੜਿਆ ਹੋਇਆ ਹੈ।
ਹਾਂਜੀ, ਉਹਦੇ ਕਰਕੇ ਇਹ ਰੁਕਿਆ ਹੋਇਆ ਹੈ। ਮੇਰਾ ਕੋਈ ਪਤਾ ਨਹੀਂ ਇਹਦਾ ਕਦੋਂ ਵੀ ਇਹ ਥੱਲੇ ਆ ਕੇ ਡਿੱਗ ਸਕਦਾ ਹੈ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਜੀ।
ਇਹ ਕਿਹੜਾ ਰੋਡ ਹੈ ਜਿਹੜਾ?
ਇਹ ਸੈਣੀ ਵਾਲਾ ਬਾਰਡਰ ਰੋਡ ਹੈ।
ਕਿੰਨੀ ਕੁ ਆਵਾਜਾਈ ਹੈ?
ਆਵਾਜਾਈ ਇਸ ਵਿੱਚ ਸਰ ਕਾਫੀ ਜ਼ਿਆਦਾ ਹੈ ਜੀ।
ਕੀ ਮੰਗ ਕਰਦੇ ਹੋ?
ਸਰ, ਇਹਨੂੰ ਜਾਂ ਤਾਂ ਨਵਾਂ ਲਾਇਆ ਜਾਏ ਤੇ ਜਾਂ ਇਹਦੀ ਮੇਨਟੇਨੈਂਸ ਕੀਤੀ ਜਾਏ। ਇਹਦੀ ਸਰ ਹਾਲਤ ਬਹੁਤ, ਉਹ ਦੇਖੋ ਸਾਹਮਣੇ ਟੁੱਟਿਆ ਪਿਆ ਹੈ ਤੇ ਬਹੁਤ ਖਰਾਬ ਹਾਲਤ 'ਚ ਹੈ। ਇਹਨੂੰ ਜਾਂ ਤਾਂ ਸੈੱਟ ਕਰਵਾਇਆ ਜਾਏ ਜਾਂ ਨਾ ਲਾਇਆ ਜਾਏ।
ਤਾਂ ਇਹ ਕੀ ਨੇ?
ਸਰ, ਹਾਲਾਤ ਤਾਂ ਬਹੁਤ ਮਾੜੇ ਆ, ਕਿਸੇ ਟਾਈਮ ਵੀ ਸੜਕ ਹਾਦਸਾ ਹੋ ਸਕਦਾ ਹੈ ਕਿਉਂਕਿ ਵੱਡੇ ਰੋਡ ਤੇ ਹੈ ਤੇ ਕੋਈ ਪਤਾ ਨਹੀਂ ਕਿਸ ਟਾਈਮ ਇਹਦਾ ਨੁਕਸਾਨ ਹੋਏ ਨਾ ਹੋਵੇ ਨਾ। ਤੇ ਸਾਹਮਣੇ ਉਹ ਦਰਖਤ ਵੀ ਹੈਗਾ ਹੈ।
ਦਰਖਤ ਅੜਿਆ ਹੋਇਆ ਹੈ।
ਹਾਂਜੀ, ਉਹਦੇ ਕਰਕੇ ਇਹ ਰੁਕਿਆ ਹੋਇਆ ਹੈ। ਮੇਰਾ ਕੋਈ ਪਤਾ ਨਹੀਂ ਇਹਦਾ ਕਦੋਂ ਵੀ ਇਹ ਥੱਲੇ ਆ ਕੇ ਡਿੱਗ ਸਕਦਾ ਹੈ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਜੀ।
ਇਹ ਕਿਹੜਾ ਰੋਡ ਹੈ ਜਿਹੜਾ?
ਇਹ ਸੈਣੀ ਵਾਲਾ ਬਾਰਡਰ ਰੋਡ ਹੈ।
ਕਿੰਨੀ ਕੁ ਆਵਾਜਾਈ ਹੈ?
ਆਵਾਜਾਈ ਇਸ ਵਿੱਚ ਸਰ ਕਾਫੀ ਜ਼ਿਆਦਾ ਹੈ ਜੀ।
ਕੀ ਮੰਗ ਕਰਦੇ ਹੋ?
ਸਰ, ਇਹਨੂੰ ਜਾਂ ਤਾਂ ਨਵਾਂ ਲਾਇਆ ਜਾਏ ਤੇ ਜਾਂ ਇਹਦੀ ਮੇਨਟੇਨੈਂਸ ਕੀਤੀ ਜਾਏ।